ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਇਆ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਸੀਂ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਬਹੁਤ ਪਿਆਰ ਦੇਵੋਗੇ ਅਤੇ ਪਸੰਦ ਕਰੋਗੇ ਅਤੇ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰੋਗੇ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਇੱਕ ਬਜ਼ੁਰਗ ਔਰਤ ਨਾ ਜਾਣੇ ਕਿੰਨੇ ਸਾਲਾਂ ਤੋਂ ਆਪਣੇ ਪੁੱਤ ਦਾ ਰਾਹ ਦੇਖ-ਦੇਖ ਉਸ ਦਰਖਤ ਦੇ ਹੇਠਾਂ ਆਪਣੀ ਜ਼ਿੰਦਗੀ ਕੱਟ ਰਹੀ ਸੀ। ਉੱਥੇ ਹੀ ਇੱਕ ਛੋਟੀ ਜਿਹੀ ਝੌਂਪੜੀ ਬਣਾ ਕੇ ਰਹਿੰਦੀ ਸੀ, ਕਿਉਂਕਿ ਉਸ ਨੂੰ ਆਪਣੇ ਗੁਆਚੇ ਹੋਏ ਪੁੱਤ ਦੀ ਉਡੀਕ ਸੀ। ਸ਼ਾਇਦ ਇਸ ਤਰ੍ਹਾਂ ਉਹ ਆਪਣੇ ਗੁਆਚੇ ਹੋਏ ਪੁੱਤ ਨੂੰ ਲੱਭ ਸਕੇ। ਉਹ ਉੱਥੇ ਪੌਪਕੌਰਨ ਵੇਚਦੀ ਸੀ। ਲੋਕ ਉਸ ਨੂੰ ਬੁੱਢੀ ਤੇ ਲਾਚਾਰ ਸਮਝ ਕੇ ਉਸ ਤੋਂ ਪੌਪਕੌਰਨ ਖਰੀਦ ਲੈਂਦੇ ਸੀ। ਉਹ ਆਪਣੀ ਨੂੰਹ ਤੋਂ ਪਰੇਸ਼ਾਨ ਹੋ ਕੇ ਘਰ ਤੋਂ ਬਚ ਕੇ ਨਿਕਲ ਆਈ ਸੀ, ਨਹੀਂ ਤਾਂ ਉਸ ਦੀ ਨੂੰਹ ਨੇ ਉਸ ਨੂੰ ਜਾਨੋਂ ਮਾਰ ਦੇਣਾ ਸੀ। ਨਿੰਮ ਦੇ ਦਰੱਖਤ ਹੇਠਾਂ ਬਹੁਤ ਝਾੜੀਆਂ ਉੱਗੀਆਂ ਹੋਈਆਂ ਸੀ। ਸੜਕ ਤੋਂ ਝਾੜੀਆਂ 'ਚ ਥੋੜ੍ਹੀ ਦੂਰ ਇੱਕ ਬਹੁਤ ਅਜੀਬ ਤਰ੍ਹਾਂ ਦੀ ਚੀਜ਼ ਦਿਖਾਈ ਦਿੰਦੀ ਹੈ। ਨਿੰਮ ਦੇ ਦਰੱਖਤ ਦੇ ਹੇਠਾਂ ਫਟੇ ਪੁਰਾਣੇ ਕੱਪੜਿਆਂ 'ਚ ਇੱਕ ਔਰਤ ਬੈਠੀ ਹੋਈ ਸੀ। ਉਸ ਔਰਤ ਦੀਆਂ ਅੱਖਾਂ ਹਨੇਰੇ ਵਿੱਚ ਚਮਕ ਰਹੀਆਂ ਸੀ। ਚਿਹਰੇ ਦਾ ਬਾਕੀ ਹਿੱਸਾ ਝੁਰੜੀਆਂ ਤੇ ਉਮਰ ਦੀ ਮਾਰ ਨਾਲ ਖਰਾਬ ਹੋ ਚੁੱਕਿਆ ਸੀ। ਝੌਂਪੜੀ 'ਚ ਬੈਠੀ ਹੋਈ ਉਹ ਬੁੱਢੀ ਮਾਂ ਪਤਾ ਨਹੀਂ ਕਿਸ ਦਾ ਇੰਤਜ਼ਾਰ ਕਰ ਰਹੀ ਸੀ। ਉਡੀਕ ਕਰਦੇ-ਕਰਦੇ ਸੜਕ ਵੱਲ ਦੇਖ ਰਹੀ ਸੀ। ਜਿਵੇਂ ਹੀ ਸੁਬਾਹ ਹੁੰਦੀ ਤਾਂ ਉਹ ਬੁੱਢੀ ਔਰਤ ਸੁਬਾਹ ਜਲਦੀ ਉੱਠ ਜਾਂਦੀ ਤੇ ਝਾੜੀਆਂ ਵਿੱਚ ਅੱਗ ਬਾਲ ਕੇ ਪੌਪਕੌਰਨ ਭੁੰਨ ਕੇ ਰੱਖ ਲੈਂਦੀ। ਇਹ ਕੰਮ ਲਗਭਗ ਉਹ ਬੁੱਢੀ ਔਰਤ ਹਰ ਰੋਜ਼ ਕਰਦੀ ਸੀ। ਰੱਬ ਦੀ ਮਹਿਮਾ ਦੇਖੋ, ਉਹ ਬੁੱਢੀ ਔਰਤ ਜਿੰਨੇ ਵੀ ਪੌਪਕੌਰਨ ਰੋਜ਼ ਭੁੰਨ ਕੇ ਰੱਖਦੀ ਸੀ, ਸਾਰੇ ਦੇ ਸਾਰੇ ਵਿਕ ਜਾਂਦੇ ਸੀ। ਕੋਈ ਨਾ ਕੋਈ ਅਜਿਹਾ ਸ਼ਖਸ ਉਸ ਦੇ ਕੋਲ ਆਉਂਦਾ ਜੋ ਉਸ ਦੇ ਸਾਰੇ ਪੌਪਕੌਰਨ ਖਰੀਦ ਕੇ ਲੈ ਜਾਂਦਾ। ਬੁੱਢੀ ਔਰਤ ਅਗਲੇ ਦਿਨ ਫਿਰ ਦੁਬਾਰਾ ਬਾਜ਼ਾਰ ਤੋਂ ਮੱਕੀ ਲੈ ਕੇ ਆਉਂਦੀ ਤੇ ਫਿਰ ਉਹਨਾਂ ਨੂੰ ਭੁੰਨ ਕੇ ਪੌਪਕੌਰਨ ਬਣਾ ਲੈਂਦੀ। ਬੁੱਢੀ ਔਰਤ ਇਹ ਕੰਮ ਰੋਜ਼ ਕਰਦੀ। ਹੁਣ ਇਹ ਕੰਮ ਉਸ ਦੀ ਰੂਟੀਨ ਬਣ ਚੁੱਕਿਆ ਸੀ। ਉਸ ਨੂੰ ਕੁਝ ਵੀ ਪਤਾ ਨਹੀਂ ਹੁੰਦਾ ਸੀ ਕਿ ਉਸ ਦੇ ਪੌਪਕੌਰਨ ਕਿੰਨੇ ਵਿਕ ਜਾਣਗੇ ਜਾਂ ਫਿਰ ਬਿਲਕੁਲ ਵੀ ਨਹੀਂ ਵਿਕਣਗੇ, ਪਰ ਫਿਰ ਵੀ ਉਹ ਬੁੱਢੀ ਔਰਤ ਆਪਣੇ ਕੰਮ ਨੂੰ ਕਰਦੀ ਰਹਿੰਦੀ। ਉਸ ਬਜ਼ੁਰਗ ਔਰਤ ਦਾ ਇਹ ਕੰਮ ਚਰਚਾ ਦਾ ਵਿਸ਼ਾ ਬਣ ਗਿਆ ਸੀ। ਆਸ-ਪਾਸ ਦੇ ਪਿੰਡ ਤੇ ਆਸ-ਪਾਸ ਦੇ ਸ਼ਹਿਰਾਂ ਤੱਕ ਇਸ ਕੰਮ ਦੀ ਗੱਲ ਫੈਲ ਗਈ ਸੀ। ਹੁਣ ਲੋਕ ਉਸ ਬਜ਼ੁਰਗ ਕੋਲ ਉਹਨਾਂ ਨੂੰ ਦੇਖਣ ਦੇ ਲਈ ਆਉਣ ਲੱਗੇ ਕਿ ਆਖਿਰ ਇਹ ਬੁੱਢੀ ਔਰਤ ਦਾ ਰਹਿਣ-ਸਹਿਣ ਅਤੇ ਉਸ ਦੀ ਰੋਜ਼ਮੱਰਾ ਦੀ ਜ਼ਿੰਦਗੀ ਕਿਹੋ ਜਿਹੀ ਹੈ। ਲੋਕ ਉਹਨਾਂ ਦੇ ਰਹਿਣ-ਸਹਿਣ ਅਤੇ ਕੰਮ ਤੋਂ ਪ੍ਰਭਾਵਿਤ ਹੋ ਕੇ ਦੇਖਣ ਆਉਂਦੇ ਸੀ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਇਸ ਬਾਰੇ ਪਤਾ ਲਗਾਇਆ ਜਾਵੇ ਕਿ ਆਖਿਰ ਇਹ ਬੁੱਢੀ ਔਰਤ ਕੌਣ ਹੈ। ਉਹਨਾਂ ਨੇ ਉਸ ਔਰਤ ਨੂੰ ਪੁੱਛਿਆ ਤੇ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਸ ਬੁੱਢੀ ਔਰਤ ਨੇ ਆਪਣੇ ਬਾਰੇ ਕਿਸੇ ਨੂੰ ਕੁਝ ਨਾ ਦੱਸਿਆ। ਲੋਕ ਉਹਨਾਂ ਦੀਆਂ ਅੱਖਾਂ ਨੂੰ ਦੇਖ ਕੇ ਦੁੱਖਾਂ ਦਾ ਅੰਦਾਜ਼ਾ ਲਗਾ ਲੈਂਦੇ ਸੀ ਕਿ ਉਹਨਾਂ ਨੇ ਆਪਣੀਆਂ ਅੱਖਾਂ 'ਚ ਬਹੁਤ ਦਰਦ ਲੁਕੋ ਕੇ ਰੱਖਿਆ ਹੈ। ਪਤਾ ਨਹੀਂ ਕਿੰਨੇ ਕੁ ਦੁੱਖਾਂ ਨੂੰ ਆਪਣੀਆਂ ਅੱਖਾਂ ਵਿੱਚ ਸਮੇਟ ਕੇ ਬੈਠੀ ਹੈ। ਇੱਕ ਦਿਨ ਬੁੱਢੀ ਔਰਤ ਪੌਪਕੌਰਨ ਭੁੰਨ ਕੇ ਆਪਣੀ ਝੌਂਪੜੀ ਦੇ ਸਾਹਮਣੇ ਸੜਕ 'ਤੇ ਖੜ੍ਹੀ ਦੇਖ ਰਹੀ ਸੀ।
ਉਸ ਸਮੇਂ ਇੱਕ ਬਜ਼ੁਰਗ, ਜਿਸ ਦੇ ਵਧੀਆ ਕੱਪੜੇ ਪਾਏ ਹੋਏ ਸੀ ਤੇ ਦੇਖਣ ਵਿੱਚ ਵੀ ਵਧੀਆ ਲੱਗ ਰਿਹਾ ਸੀ, ਜਦੋਂ ਉਸ ਦੀ ਨਜ਼ਰ ਬੁੱਢੀ ਔਰਤ ਤੇ ਪਈ ਤਾਂ ਉਹ ਉਸ ਨੂੰ ਦੇਖਦਾ ਹੀ ਰਹਿ ਗਿਆ। ਮੂੰਹ ਵਿੱਚੋਂ ਕੋਈ ਸ਼ਬਦ ਨਹੀਂ ਨਿਕਲ ਰਿਹਾ ਸੀ। ਉਹ ਬੁੱਢੀ ਔਰਤ ਨੂੰ ਆਵਾਜ਼ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਉਸਨੇ ਉਸ ਔਰਤ ਨੂੰ ਹੱਥ ਵੀ ਹਿਲਾਇਆ, ਪਰ ਬੁੱਢੀ ਔਰਤ ਤਾਂ ਆਪਣੇ ਕੰਮ ਵਿੱਚ ਮਗਨ ਸੀ। ਉਸਨੇ ਉਸ ਬਜ਼ੁਰਗ ਵੱਲ ਕੋਈ ਧਿਆਨ ਨਹੀਂ ਦਿੱਤਾ। ਕਾਫੀ ਕੋਸ਼ਿਸ਼ ਕਰਨ ਦੇ ਬਾਅਦ ਉਸਦੇ ਮੂੰਹ ਵਿੱਚੋਂ ਅਚਾਨਕ ਨਿਕਲਿਆ, ਪਾਰਵਤੀ ਤੂੰ? ਪਾਰਵਤੀ ਤੂੰ ਇੱਥੇ ਕੀ ਕਰ ਰਹੀ ਹੈ? ਜਦੋਂ ਪਾਰਵਤੀ ਜੀ ਨੇ ਆਪਣਾ ਮੂੰਹ ਉੱਪਰ ਚੁੱਕ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਈ। ਉਸ ਬੁੱਢੀ ਔਰਤ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸਨੇ ਆਪਣੀਆਂ ਦੋਵਾਂ ਅੱਖਾਂ ਨੂੰ ਆਪਣੇ ਹੱਥਾਂ ਨਾਲ ਰਗੜ ਕੇ ਸਾਫ਼ ਕੀਤਾ ਅਤੇ ਉਸ ਇਨਸਾਨ ਨੂੰ ਸਾਫ਼ ਅੱਖਾਂ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਤੇ ਸੋਚਣ ਲੱਗੀ ਕਿ ਇਹ ਇਨਸਾਨ ਕੌਣ ਹੈ ਜੋ ਉਸ ਨੂੰ ਦੇਖੀ ਹੀ ਜਾ ਰਿਹਾ ਹੈ। ਜਦੋਂ ਉਸ ਨੂੰ ਪੂਰੀ ਤਰ੍ਹਾਂ ਸਮਝ ਆਇਆ ਤਾਂ ਬੁੱਢੀ ਔਰਤ ਕਹਿਣ ਲੱਗੀ, ਦੇਵਰਾਜ ਜੀ ਤੁਸੀਂ ਹੋ ਜਾਂ ਫਿਰ ਮੈਨੂੰ ਕੋਈ ਗਲਤਫਹਿਮੀ ਹੋ ਰਹੀ ਹੈ? ਦੇਵਰਾਜ ਜੀ ਨੇ ਭੱਜ ਕੇ ਪਾਰਵਤੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਕਿਹਾ, ਹਾਂ ਹਾਂ ਪਾਰਵਤੀ, ਮੈਂ ਹੀ ਹਾਂ ਦੇਵਰਾਜ, ਪਰ ਤੂੰ ਇੱਥੇ ਕਿਵੇਂ ਤੇ ਕੀ ਕਰ ਰਹੀ ਹੈ, ਉਹ ਵੀ ਇਸ ਹਾਲ ਵਿੱਚ? ਮੈਨੂੰ ਲੋਕਾਂ ਨੇ ਤੇਰੇ ਬਾਰੇ ਪਤਾ ਨਹੀਂ ਕੀ ਕੀ ਕਿਹਾ। ਮੈਂ ਤਾਂ ਤੈਨੂੰ ਲੱਭਣ ਦੇ ਲਈ ਤੇਰੇ ਘਰ ਵੀ ਗਿਆ ਸੀ, ਪਰ ਤੇਰੇ ਘਰ 'ਚ ਕੋਈ ਨਹੀਂ ਸੀ, ਉੱਥੇ ਲੌਕ ਲੱਗਿਆ ਹੋਇਆ ਸੀ। ਤੇਰੇ ਘਰ ਦੇ ਆਸ-ਪਾਸ ਦੇ ਲੋਕਾਂ ਤੋਂ ਪੁੱਛਿਆ ਤਾਂ ਲੋਕਾਂ ਨੇ ਦੱਸਿਆ ਕਿ ਤੂੰ ਹੁਣ ਉੱਥੇ ਨਹੀਂ ਰਹਿੰਦੀ। ਤੂੰ ਕਿਸੇ ਨਜਾਇਜ਼ ਬੱਚੇ ਦੀ ਮਾਂ ਬਣਨ ਵਾਲੀ ਸੀ। ਤੇਰੇ ਪੇਟ ਵਿੱਚ ਕਿਸੇ ਦਾ ਨਜਾਇਜ਼ ਬੱਚਾ ਸੀ, ਇਸ ਕਾਰਨ ਤੂੰ ਆਪਣਾ ਘਰ ਛੱਡ ਦਿੱਤਾ। ਕੀ ਇਹ ਗੱਲ ਸੱਚ ਹੈ ਜਾਂ ਫਿਰ ਕੁਝ ਹੋਰ? ਪਾਰਵਤੀ ਜੀ ਥੋੜ੍ਹੀ ਦੇਰ ਤੱਕ ਚੁੱਪ ਬੈਠੀ ਰਹੀ, ਕੁਝ ਬੋਲ ਨਾ ਸਕੀ। ਪਾਰਵਤੀ ਜੀ ਸਿਰਫ ਰੋਈ ਜਾ ਰਹੀ ਸੀ। ਉਸ ਨੂੰ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹੇ ਤੇ ਕਿੱਥੋਂ ਸ਼ੁਰੂ ਕਰੇ ਤੇ ਕਿੱਥੇ ਖਤਮ। ਉਹ ਸੋਚ ਰਹੀ ਸੀ ਕਿ ਸੋਚਦੇ-ਸੋਚਦੇ ਆਪਣੇ ਖਿਆਲਾਂ ਦੀ ਦੁਨੀਆ ਵਿੱਚ ਚਲੀ ਗਈ। ਜਿਸ ਦਿਨ ਪਾਰਵਤੀ ਜੀ ਨੇ ਆਪਣਾ ਪਹਿਲਾ ਕਦਮ ਆਪਣੇ ਨਵੇਂ ਕਾਲਜ ਵਿੱਚ ਰੱਖਿਆ ਸੀ, ਦੇਵਰਾਜ ਜੀ ਤਾਂ ਪਾਰਵਤੀ ਜੀ ਨੂੰ ਦੇਖਦੇ ਹੀ ਉਸਦੇ ਦੀਵਾਨੇ ਹੀ ਹੋ ਗਏ ਸੀ। ਪਾਰਵਤੀ ਜੀ ਦੇਵਰਾਜ ਜੀ ਨੂੰ ਬਹੁਤ ਪਸੰਦ ਆਈ। ਦੇਵਰਾਜ ਜੀ ਕਾਲਜ ਵਿੱਚ ਪਾਰਵਤੀ ਜੀ ਦੀ ਇੱਕ ਝਲਕ ਪਾਉਣ ਦੇ ਲਈ ਤਰਸਦੇ ਸੀ, ਪਰ ਪਾਰਵਤੀ ਜੀ ਉਹਨਾਂ ਨੂੰ ਇਗਨੋਰ ਕਰ ਦਿੰਦੀ ਤੇ ਉਹ ਆਪਣੇ ਕੰਮ ਨਾਲ ਕੰਮ ਰੱਖਦੀ ਸੀ। ਪਰ ਕਾਲਜ ਵਿੱਚ ਪੜ੍ਹਾਈ ਦੇ ਦੌਰਾਨ ਦੇਵਰਾਜ ਜੀ ਨੇ ਪਾਰਵਤੀ ਜੀ ਦੀ ਕਾਫੀ ਮਦਦ ਕੀਤੀ ਸੀ। ਪਾਰਵਤੀ ਜੀ ਉਹਨਾਂ ਤੋਂ ਕਾਫੀ ਪ੍ਰਭਾਵਿਤ ਹੋਈ ਅਤੇ ਉਹਨਾਂ ਦੋਹਾਂ ਨੂੰ ਆਪਸ ਵਿੱਚ ਪਿਆਰ ਹੋ ਗਿਆ। ਪਾਰਵਤੀ ਜੀ ਦੀ ਆਪਣੀ ਸਕੀ ਮਾਂ ਨਹੀਂ ਸੀ, ਉਸ ਦੀ ਮਾਂ ਮਤਰੇਈ ਸੀ। ਜਦੋਂ ਉਸ ਦੀ ਮਾਂ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਇਹ ਖਬਰ ਨੂੰ ਹੋਰ ਮਸਾਲਾ ਲਾ ਕੇ ਫੈਲਾਉਣਾ ਸ਼ੁਰੂ ਕਰ ਦਿੱਤਾ। ਪਾਰਵਤੀ ਜੀ ਦੀ ਇੰਨੀ ਬਦਨਾਮੀ ਕੀਤੀ ਕਿ ਉਹ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ।
ਮਤਰੇਈ ਮਾਂ ਦੇ ਸਾਰੇ ਲੋਕਾਂ ਨੂੰ ਇਹੀ ਕਿਹਾ ਕਿ ਪਾਰਵਤੀ ਦੇ ਪੇਟ ਵਿੱਚ ਕਿਸੇ ਦਾ ਨਾਜਾਇਜ਼ ਬੱਚਾ ਪਲ ਰਿਹਾ ਹੈ, ਪਾਰਵਤੀ ਤਾਂ ਚਰਿੱਤਰਹੀਣ ਕੁੜੀ ਹੈ। ਪਾਰਵਤੀ ਜੀ ਦੀ ਮਤਰੇਈ ਮਾਂ ਨੇ ਸਾਰੀਆਂ ਗੱਲਾਂ ਇਸ ਤਰ੍ਹਾਂ ਫੈਲਾਈਆਂ ਕਿ ਪਾਰਵਤੀ ਜੀ ਤੋਂ ਸਹਿਣ ਨਾ ਹੋਇਆ। ਫਿਰ ਉਸਨੇ ਆਪਣੇ ਆਪ ਨੂੰ ਖਤਮ ਕਰਨ ਤੱਕ ਦਾ ਫੈਸਲਾ ਕਰ ਲਿਆ। ਪਾਰਵਤੀ ਜੀ ਦੇ ਫੈਸਲੇ ਨਾਲ ਉਸਦੇ ਪਿਤਾ ਜੀ ਪਰੇਸ਼ਾਨ ਹੋ ਗਏ, ਕਾਫੀ ਚਿੰਤਾ ਕਰਨ ਲੱਗੇ। ਪਾਰਵਤੀ ਜੀ ਦੇ ਪਿਤਾ ਜੀ ਨੇ ਮਜਬੂਰਨ ਆਪਣੇ ਖੇਤ ਤੇ ਘਰ ਵੇਚ ਦਿੱਤਾ। ਸਭ ਕੁਝ ਵੇਚ ਕੇ ਉਹ ਸ਼ਹਿਰ ਚਲੇ ਗਏ। ਸ਼ਹਿਰ ਵਿੱਚ ਜਾ ਕੇ ਰਹਿਣ ਲੱਗੇ। ਪਰ ਮਾਂ ਤਾਂ ਮਤਰੇਈ ਹੀ ਸੀ, ਉਸ ਨੂੰ ਚੈਨ ਨਾਲ ਕਿੱਥੇ ਰਹਿਣ ਦਿੰਦੀ ਸੀ। ਉੱਥੇ ਆ ਕੇ ਵੀ ਪਾਰਵਤੀ ਜੀ ਨੂੰ ਬਹੁਤ ਪਰੇਸ਼ਾਨ ਕੀਤਾ। ਉਹ ਕਹਿਣ ਲੱਗੀ ਕਿ ਪਾਰਵਤੀ ਤਾਂ ਪਾਗਲ ਹੋ ਗਈ ਹੈ, ਪਾਗਲਾਂ ਦੀ ਤਰ੍ਹਾਂ ਹਰਕਤਾਂ ਕਰਦੀ ਹੈ। ਇੱਕ ਦਿਨ ਪਾਰਵਤੀ ਜੀ ਪਰੇਸ਼ਾਨ ਹੋ ਕੇ ਖੁਦ ਹੀ ਆਪਣਾ ਘਰ ਛੱਡ ਕੇ ਚਲੀ ਗਈ। ਮਤਰੇਈ ਮਾਂ ਨੇ ਉਸਦੇ ਬਾਰੇ ਇਹ ਵੀ ਕਿਹਾ ਕਿ ਉਸ ਦਾ ਚੱਕਰ ਤਾਂ ਕਿਸੇ ਹੋਰ ਦੇ ਨਾਲ ਚੱਲ ਰਿਹਾ ਹੈ, ਇਸ ਲਈ ਉਸ ਦੇ ਨਾਲ ਭੱਜ ਗਈ ਹੈ। ਇਸ ਤਰ੍ਹਾਂ ਦੀਆਂ ਗੱਲਾਂ ਪਾਰਵਤੀ ਜੀ ਦੇ ਪਿਤਾ ਜੀ ਤੋਂ ਬਰਦਾਸ਼ਤ ਨਾ ਹੋਈਆਂ। ਉਹਨਾਂ ਨੂੰ ਸਦਮਾ ਪਹੁੰਚਿਆ, ਜਿਸ ਦੇ ਕਾਰਨ ਪਾਰਵਤੀ ਜੀ ਦੇ ਪਿਤਾ ਦੀ ਮੌਤ ਹੋ ਗਈ। ਥੋੜ੍ਹੇ ਦਿਨਾਂ ਬਾਅਦ ਜਦੋਂ ਪਾਰਵਤੀ ਜੀ ਦਾ ਮਨ ਸ਼ਾਂਤ ਹੋਇਆ ਤਾਂ ਉਹ ਆਪਣੇ ਪਿਤਾ ਜੀ ਨੂੰ ਮਿਲਣ ਦੇ ਲਈ ਘਰ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸ ਦੀ ਮਾਂ ਤਾਂ ਕਿਸੇ ਹੋਰ ਇਨਸਾਨ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਬਹੁਤ ਚੰਗਾ ਹੋਇਆ ਕਿ ਉਹਨਾਂ ਦੋਵਾਂ ਪਿਓ ਧੀ ਤੋਂ ਮੇਰਾ ਪਿੱਛਾ ਛੁੱਟ ਗਿਆ, ਨਹੀਂ ਤਾਂ ਮੈਨੂੰ ਸਾਰੀ ਉਮਰ ਉਹਨਾਂ ਦੀ ਗੁਲਾਮੀ ਕਰਨੀ ਪੈਂਦੀ। ਉਹ ਸੰਜੀਵ ਨਾਮ ਦਾ ਇਨਸਾਨ ਕੌਣ ਸੀ? ਮੈਨੂੰ ਸਮਝ ਨਹੀਂ ਆ ਰਹੀ ਸੀ। ਉਸ ਨੂੰ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਸੀ, ਇਸ ਲਈ ਮੈਂ ਉਸ ਨੂੰ ਜਾਣਨਾ ਚਾਹੁੰਦੀ ਸੀ ਕਿ ਉਹ ਇਨਸਾਨ ਆਖਿਰ ਹੈ ਕੌਣ ਤੇ ਉਹ ਮੇਰੀ ਮਤਰੇਈ ਮਾਂ ਦੇ ਨਾਲ ਕਿਉਂ ਗੱਲਾਂ ਕਰ ਰਿਹਾ ਹੈ। ਪਰ ਮਤਰੇਈ ਮਾਂ ਦੀ ਨਜ਼ਰ ਪਾਰਵਤੀ ਜੀ ਤੇ ਪੈ ਗਈ। ਫਿਰ ਜਾਨ ਬਚਾ ਕੇ ਪਾਰਵਤੀ ਜੀ ਉੱਥੋਂ ਭੱਜਣ ਲੱਗੀ। ਉਸ ਦੀ ਮਤਰੇਈ ਮਾਂ ਤੇ ਉਹ ਆਦਮੀ ਵੀ ਉਸ ਦੇ ਪਿੱਛੇ-ਪਿੱਛੇ ਭੱਜ ਰਹੇ ਸੀ, ਪਰ ਪਾਰਵਤੀ ਜੀ ਉਹਨਾਂ ਦੇ ਹੱਥ ਨਾ ਆਈ ਤੇ ਫਿਰ ਉਹ ਕਦੇ ਵੀ ਦੁਬਾਰਾ ਵਾਪਸ ਆਪਣੇ ਘਰ ਨਹੀਂ ਗਈ। ਕੁਝ ਦਿਨ ਇੱਧਰ-ਉੱਧਰ ਭਟਕਣ ਤੋਂ ਬਾਅਦ ਉਸਦੇ ਪਿਤਾ ਜੀ ਦੇ ਦੋਸਤ ਉਸ ਨੂੰ ਮਿਲੇ ਅਤੇ ਪਾਰਵਤੀ ਜੀ ਨੂੰ ਦੱਸਿਆ ਕਿ ਤੁਹਾਡੇ ਪਿਤਾ ਜੀ ਆਪਣੀ ਬੇਟੀ ਦੇ ਸਦਮੇ ਵਿੱਚ ਇਸ ਦੁਨੀਆ ਤੋਂ ਚਲੇ ਗਏ। ਉਹ ਆਪਣੀ ਬੇਟੀ ਦਾ ਗਮ ਬਰਦਾਸ਼ਤ ਨਹੀਂ ਕਰ ਸਕੇ। ਆਪਣੇ ਪਿਤਾ ਦੀ ਮੌਤ ਦਾ ਜ਼ਿੰਮੇਵਾਰ ਉਹ ਆਪਣੇ ਆਪ ਨੂੰ ਮੰਨ ਕੇ ਬਹੁਤ ਦੁਖੀ ਹੋ ਰਹੀ ਸੀ। ਫਿਰ ਉਸਦੇ ਪਾਪਾ ਦੇ ਦੋਸਤ ਨੇ ਸਮਝਾਇਆ ਕਿ ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਹੈ, ਸਾਰੀ ਗਲਤੀ ਤਾਂ ਤੇਰੀ ਮਤਰੇਈ ਮਾਂ ਦੀ ਹੈ, ਜਿਸ ਨੇ ਉਲਟੀਆਂ ਸਿੱਧੀਆਂ ਗੱਲਾਂ ਫੈਲਾਈਆਂ ਸੀ, ਜੋ ਪਾਰਵਤੀ ਜੀ ਦੇ ਪਿਤਾ ਜੀ ਦੀ ਮੌਤ ਦਾ ਕਾਰਨ ਬਣੀਆਂ। ਆਪਣੇ ਪਿਤਾ ਜੀ ਦੇ ਦੋਸਤ ਦੀਆਂ ਗੱਲਾਂ ਸੁਣ ਕੇ ਪਾਰਵਤੀ ਜੀ ਨੂੰ ਥੋੜ੍ਹੀ ਸ਼ਾਂਤੀ ਮਿਲੀ ਤੇ ਆਪਣੇ ਮਨ ਨੂੰ ਸਮਝਾਇਆ ਕਿ ਚਲੋ ਘੱਟੋ ਘੱਟ ਮੈਨੂੰ ਇਸ ਗੱਲ ਦੀ ਤਸੱਲੀ ਤਾਂ ਹੋ ਗਈ ਕਿ ਮੇਰੇ ਪਿਤਾ ਜੀ ਦੀ ਮੌਤ ਮੇਰੀ ਵਜ੍ਹਾ ਨਾਲ ਨਹੀਂ ਹੋਈ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਣਾ ਸੀ। ਪਾਰਵਤੀ ਜੀ ਨੂੰ ਉਹਨਾਂ ਦੇ ਪਿਤਾ ਜੀ ਦੇ ਦੋਸਤ ਨੇ ਕਿਹਾ ਕਿ ਬੇਟਾ, ਤੂੰ ਮੇਰੇ ਬੇਟੇ ਨਾਲ ਵਿਆਹ ਕਰਵਾਏਂਗੀ? ਪਾਰਵਤੀ ਜੀ ਨੇ ਸੋਚਣ ਦੇ ਲਈ ਕੁਝ ਸਮਾਂ ਮੰਗਿਆ, ਕਿਉਂਕਿ ਉਹ ਉਹਨਾਂ ਦੇ ਬੇਟੇ ਬਾਰੇ ਜਾਣਨਾ ਚਾਹੁੰਦੀ ਸੀ।
ਜਦੋਂ ਪਾਰਵਤੀ ਜੀ ਉਸ ਨੂੰ ਮਿਲੀ ਤਾਂ ਇਸ ਤਰ੍ਹਾਂ ਲੱਗਿਆ ਕਿ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਉਹ ਇੱਕ ਦੂਜੇ ਨੂੰ ਜਾਣਦੇ ਨੇ ਤੇ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਉਸ ਦੀ ਉਡੀਕ ਕਰ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਪਾਰਵਤੀ ਜੀ ਅਤੇ ਉਸਦੇ ਪਿਤਾ ਜੀ ਦੇ ਦੋਸਤ ਦੇ ਬੇਟੇ ਨਾਲ ਉਸਦਾ ਵਿਆਹ ਹੋ ਗਿਆ। ਪਾਰਵਤੀ ਜੀ ਦਾ ਪਤੀ ਬਹੁਤ ਹੀ ਚੰਗਾ ਇਨਸਾਨ ਸੀ। ਉਹ ਪਾਰਵਤੀ ਜੀ ਦੀ ਹਰ ਜ਼ਰੂਰਤ ਨੂੰ ਪੂਰੀ ਕਰਦਾ ਸੀ, ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਵੀ ਕਰਦਾ। ਪਾਰਵਤੀ ਜੀ ਦੇ ਪਤੀ ਨੂੰ ਪਤਾ ਸੀ ਕਿ ਉਸ ਦੀ ਮਤਰੇਈ ਮਾਂ ਨੇ ਬਚਪਨ ਤੋਂ ਉਸ ਨੂੰ ਬਹੁਤ ਜ਼ਿਆਦਾ ਜ਼ਖਮ ਦਿੱਤੇ ਹਨ, ਇਸ ਲਈ ਉਹ ਪਾਰਵਤੀ ਜੀ ਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਸੀ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਦੋਹਾਂ ਦੀਆਂ ਖੁਸ਼ੀਆਂ ਜ਼ਿਆਦਾ ਸਮੇਂ ਤੱਕ ਨਹੀਂ ਰਹੀਆਂ। ਪਾਰਵਤੀ ਜੀ ਦੇ ਪਤੀ ਨੂੰ ਕੋਈ ਗੰਭੀਰ ਬਿਮਾਰੀ ਹੋਣ ਦੇ ਕਾਰਨ ਵਿਆਹ ਦੇ 17 ਸਾਲ ਬਾਅਦ ਪਾਰਵਤੀ ਜੀ ਨੂੰ ਇਸ ਭਰੀ ਦੁਨੀਆ ਵਿੱਚ ਇਕੱਲੀ ਛੱਡ ਕੇ ਅਤੇ ਇੱਕ ਬੇਟੇ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਹੁਣ ਪਾਰਵਤੀ ਜੀ ਦੇ ਉੱਪਰ ਆਪਣੇ ਬੇਟੇ ਅਤੇ ਆਪਣੇ ਸੱਸ ਸਹੁਰੇ ਦੀ ਜ਼ਿੰਮੇਵਾਰੀ ਵੀ ਆ ਗਈ ਸੀ। ਉਸਨੇ ਆਪਣੇ ਪਤੀ ਦੇ ਜਾਣ ਤੋਂ ਬਾਅਦ ਬਿਲਕੁਲ ਹਿੰਮਤ ਨਹੀਂ ਹਾਰੀ, ਬਲਕਿ ਪੂਰੀ ਹਿੰਮਤ ਦੇ ਨਾਲ ਆਪਣੇ ਪਰਿਵਾਰ ਨੂੰ ਸੰਭਾਲਿਆ। ਦਿਨ ਰਾਤ ਮਿਹਨਤ ਕਰਨ ਲੱਗੀ, ਕਿਉਂਕਿ ਉਹ ਜਾਣਦੀ ਸੀ ਕਿ ਜੇ ਉਹ ਰੋਵੇਗੀ ਤਾਂ ਹੋਰ ਜ਼ਿਆਦਾ ਕਮਜ਼ੋਰ ਪੈ ਜਾਵੇਗੀ, ਜੋ ਉਹ ਬਿਲਕੁਲ ਨਹੀਂ ਚਾਹੁੰਦੀ ਸੀ, ਜਿਸ ਨਾਲ ਉਸਦਾ ਪਰਿਵਾਰ ਟੁੱਟ ਜਾਵੇ। ਪਰ ਪਾਰਵਤੀ ਜੀ ਨੇ ਪੂਰੀ ਹਿੰਮਤ ਦੇ ਨਾਲ ਆਪਣੇ ਪਰਿਵਾਰ ਨੂੰ ਸੰਭਾਲਿਆ, ਆਪਣੇ ਪਰਿਵਾਰ ਨੂੰ ਟੁੱਟਣ ਨਹੀਂ ਦਿੱਤਾ। ਪਾਰਵਤੀ ਜੀ ਨੇ ਆਖਰੀ ਸਾਹ ਤੱਕ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕੀਤੀ, ਪੂਰੇ ਦਿਲ ਤੋਂ ਉਹਨਾਂ ਦੀ ਸੇਵਾ ਕੀਤੀ ਤੇ ਆਪਣੇ ਬੇਟੇ ਵਿਕਾਸ ਦੀ ਪਰਵਰਿਸ਼ ਵਿੱਚ ਵੀ ਕੋਈ ਕਮੀ ਨਹੀਂ ਛੱਡੀ। ਹੁਣ ਪਾਰਵਤੀ ਜੀ ਦਾ ਬੇਟਾ ਵਿਕਾਸ ਪੜ੍ਹ ਲਿਖ ਕੇ ਵੱਡਾ ਆਦਮੀ ਬਣ ਚੁੱਕਿਆ ਸੀ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਲੱਗਿਆ। ਵਿਕਾਸ ਨੇ ਆਪਣੇ ਛੋਟੇ ਜਿਹੇ ਘਰ ਨੂੰ ਆਲੀਸ਼ਾਨ ਘਰ ਵਿੱਚ ਬਦਲ ਦਿੱਤਾ। ਪਾਰਵਤੀ ਜੀ ਆਪਣੇ ਬੇਟੇ ਦੀ ਸਫਲਤਾ ਤੇ ਬਹੁਤ ਹੀ ਖੁਸ਼ ਸੀ। ਉਸ ਨੂੰ ਬਹੁਤ ਅਸ਼ੀਰਵਾਦ ਦਿੰਦੀ ਰਹਿੰਦੀ ਤੇ ਕਹਿੰਦੀ ਸੀ, ਪਹਿਲੇ ਪਹਿਰ ਭਾਵੇਂ ਮੈਂ ਬਹੁਤ ਦੁੱਖ ਦੇਖੇ ਹਨ, ਪਰ ਮੇਰੇ ਬੁਢਾਪੇ ਵਿੱਚ ਉੱਪਰ ਵਾਲੇ ਨੇ ਮੈਨੂੰ ਸੁੱਖ ਦੇ ਦਿਨ ਦਿਖਾਉਣੇ ਨੇ। ਮਨ ਹੀ ਮਨ ਵਿੱਚ ਪਾਰਵਤੀ ਜੀ ਬਹੁਤ ਖੁਸ਼ ਹੁੰਦੀ, ਪਰ ਪਾਰਵਤੀ ਜੀ ਦੀ ਇਹ ਖੁਸ਼ੀ ਵੀ ਜ਼ਿਆਦਾ ਦਿਨ ਤੱਕ ਨਹੀਂ ਰਹੀ। ਕੇਵਲ ਉਦੋਂ ਤੱਕ ਸੀ ਜਦੋਂ ਤੱਕ ਉਹਨਾਂ ਦੀ ਨੂੰਹ ਨਹੀਂ ਆਈ ਸੀ। ਵਿਕਾਸ ਨੇ ਇੱਕ ਦਿਨ ਬੜੀ ਖੁਸ਼ੀ ਦੇ ਨਾਲ ਆਪਣੀ ਮਾਂ ਨੂੰ ਦੱਸਿਆ ਕਿ ਉਸਨੇ ਇੱਕ ਕੁੜੀ ਨੂੰ ਪਸੰਦ ਕਰ ਲਿਆ ਹੈ ਅਤੇ ਉਹ ਉਸ ਨਾਲ ਵਿਆਹ ਕਰਵਾਏਗਾ। ਵਿਕਾਸ ਨੇ ਉਸ ਕੁੜੀ ਦੀ ਫੋਟੋ ਆਪਣੀ ਮਾਂ ਨੂੰ ਦਿਖਾਈ। ਪਾਰਵਤੀ ਜੀ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਪਾਰਵਤੀ ਜੀ ਨੇ ਇਸ ਕੁੜੀ ਦੀ ਫੋਟੋ ਨਿਊਜ਼ ਪੇਪਰ 'ਚ ਦੇਖੀ ਸੀ। ਇਹ ਕੁੜੀ ਕਰੈਕਟਰ ਦੀ ਬਿਲਕੁਲ ਚੰਗੀ ਨਹੀਂ ਸੀ। ਗਲਤ ਕੰਮ ਕਰਨਾ ਉਸ ਦਾ ਸ਼ੌਂਕ ਸੀ। ਉਹਨਾਂ ਨੇ ਵਿਕਾਸ ਨੂੰ ਬਹੁਤ ਸਮਝਾਇਆ ਕਿ ਦੇਖ ਬੇਟਾ, ਮੈਂ ਤਾਂ ਤੇਰੀ ਮਤਰੇਈ ਮਾਂ ਨਹੀਂ ਹਾਂ। ਮੈਨੂੰ ਪਤਾ ਹੈ ਕਿ ਤੂੰ ਅਜਿਹੀ ਕੁੜੀ ਨਾਲ ਵਿਆਹ ਨਹੀਂ ਕਰਵਾਵੇਂਗਾ ਜੋ ਚੰਗੀ ਨਹੀਂ, ਕਿਉਂਕਿ ਪਾਰਵਤੀ ਜੀ ਨੂੰ ਪਤਾ ਸੀ ਕਿ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਖੂਬ ਸਤਾਇਆ ਸੀ।
ਇਸ ਲਈ ਉਹ ਕੁੜੀ ਵੀ ਕੋਈ ਕਮੀ ਨਹੀਂ ਛੱਡੂਗੀ ਮੈਨੂੰ ਸਤਾਉਣ ਦੇ ਲਈ। ਪਰ ਵਿਕਾਸ ਨਹੀਂ ਮੰਨਿਆ। ਉਸਨੇ ਆਪਣੀ ਪਸੰਦ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਵਿਕਾਸ ਦੀ ਪਤਨੀ ਨੂੰ ਵੀ ਆਪਣੀ ਸੱਸ ਦੇ ਬਾਰੇ ਸਭ ਕੁਝ ਪਤਾ ਸੀ ਕਿ ਕਿਵੇਂ ਉਹਨਾਂ ਦੀ ਮਤਰੇਈ ਮਾਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਸੀ। ਵਿਕਾਸ ਦੀ ਪਤਨੀ ਵੀ ਆਪਣੀ ਸੱਸ ਦੇ ਨਾਲ ਉਹੀ ਸਲੂਕ ਕਰਨ ਲੱਗੀ। ਉਸਨੇ ਆਪਣੇ ਪਤੀ ਨੂੰ ਵੀ ਆਪਣੇ ਵੱਲ ਕਰ ਲਿਆ। ਜੋ ਬੇਟਾ ਆਪਣੀ ਮਾਂ ਦੀ ਇੱਕ ਪੁਕਾਰ ਤੇ ਆਪਣੀ ਜਾਨ ਦੇਣ ਲਈ ਤਿਆਰ ਰਹਿੰਦਾ ਸੀ, ਉਹੀ ਬੇਟਾ ਆਪਣੀ ਪਤਨੀ ਦੇ ਆਉਂਦੇ ਹੀ ਇੰਨੀ ਜਲਦੀ ਬਦਲ ਗਿਆ ਕਿ ਪਾਰਵਤੀ ਜੀ ਨੇ ਤਾਂ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਪਾਰਵਤੀ ਜੀ ਦੀ ਨੂੰਹ ਰਾਧਿਕਾ ਮਨ ਮਰਜ਼ੀ ਨਾਲ ਰਹਿਣ ਲੱਗੀ। ਰਾਧਿਕਾ ਆਪਣੀ ਮਰਜ਼ੀ ਨਾਲ ਕਿਤੇ ਵੀ ਆਉਂਦੀ ਜਾਂਦੀ, ਘਰ ਵਿੱਚ ਉਸ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਵਿਕਾਸ ਦੀ ਗੱਲ ਤਾਂ ਉਹ ਬਿਲਕੁਲ ਵੀ ਨਹੀਂ ਸੁਣਦੀ ਸੀ। ਆਪਣੀ ਸੱਸ ਨੂੰ ਤਾਂ ਅਨਪੜ੍ਹ ਗਵਾਰ ਸਮਝਦੀ ਸੀ, ਬਿਲਕੁਲ ਵੀ ਇੱਜ਼ਤ ਨਹੀਂ ਕਰਦੀ ਸੀ। ਇੱਕ ਦਿਨ ਰਾਧਿਕਾ ਨੇ ਆਪਣੇ ਘਰ ਵਿੱਚ ਕੁੜੀਆਂ ਨੂੰ ਕੈਦ ਕਰਕੇ ਰੱਖਿਆ ਹੋਇਆ ਸੀ ਤੇ ਰਾਤੋਂ ਰਾਤ ਹੀ ਪਤਾ ਨਹੀਂ ਉੱਥੋਂ ਉਹਨਾਂ ਨੂੰ ਕਿੱਥੇ ਪਹੁੰਚਾ ਦਿੱਤਾ ਤੇ ਕਿਸ ਦੇ ਨਾਲ ਭੇਜ ਦਿੱਤਾ। ਪਾਰਵਤੀ ਜੀ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਿਆ। ਥੋੜ੍ਹੇ ਦਿਨਾਂ ਬਾਅਦ ਰਾਧਿਕਾ ਨੇ ਫਿਰ ਅਜਿਹਾ ਹੀ ਕੀਤਾ। ਕੁਝ ਕੁੜੀਆਂ ਨੂੰ ਆਪਣੇ ਕੋਲ ਰੱਖਿਆ ਤੇ ਰਾਤੋਂ ਰਾਤ ਗਾਇਬ ਕਰਨਾ ਸੀ। ਪਾਰਵਤੀ ਜੀ ਨੂੰ ਹੁਣ ਸਮਝਦੇ ਦੇਰ ਨਾ ਲੱਗੀ ਕਿ ਰਾਧਿਕਾ ਤਾਂ ਇੱਕ ਬਹੁਤ ਹੀ ਖਤਰਨਾਕ ਕੁੜੀ ਹੈ। ਪਤਾ ਨਹੀਂ ਇਸ ਨੇ ਮੇਰੇ ਬੇਟੇ ਨੂੰ ਆਪਣੀਆਂ ਗੱਲਾਂ ਵਿੱਚ ਕਿਵੇਂ ਫਸਾ ਲਿਆ। ਸ਼ਾਮ ਦੇ ਟਾਈਮ ਰਾਧਿਕਾ ਘਰ ਤੋਂ ਬਾਹਰ ਚਲੀ ਗਈ। ਫਿਰ ਪਾਰਵਤੀ ਜੀ ਨੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਿਸ ਵਿੱਚ ਕੁੜੀਆਂ ਨੂੰ ਕੈਦ ਕਰਕੇ ਰੱਖਿਆ ਹੋਇਆ ਸੀ। ਸਾਰੀਆਂ ਕੁੜੀਆਂ ਪਾਰਵਤੀ ਜੀ ਦਾ ਸ਼ੁਕਰੀਆ ਅਦਾ ਕਰ ਰਹੀਆਂ ਸੀ ਤੇ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਗਈਆਂ। ਜਦੋਂ ਰਾਧਿਕਾ ਨੇ ਘਰ ਆ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਈ। ਇੱਕ ਵੀ ਕੁੜੀ ਉਸ ਕਮਰੇ ਵਿੱਚ ਨਹੀਂ ਸੀ। ਰਾਧਿਕਾ ਸਿੱਧੀ ਪਾਰਵਤੀ ਜੀ ਦੇ ਕੋਲ ਗਈ ਤੇ ਗੁੱਸੇ ਵਿੱਚ ਅੱਗ ਬਬੂਲਾ ਹੋ ਗਈ ਤੇ ਪੁੱਛਣ ਲੱਗੀ ਕਿ ਬੁੱਢੀਏ, ਕੁੜੀਆਂ ਨੂੰ ਭਜਾਉਣ ਵਿੱਚ ਤੇਰਾ ਹੱਥ ਹੈ ਤਾਂ ਦੱਸ ਦੇ ਕਿ ਉਹਨਾਂ ਨੂੰ ਕਿਉਂ ਭਜਾਇਆ? ਰਾਧਿਕਾ ਉੱਚੀ ਉੱਚੀ ਰੌਲਾ ਪਾ ਰਹੀ ਸੀ। ਪਾਰਵਤੀ ਜੀ ਡਰ ਨਾਲ ਕੰਬ ਰਹੀ ਸੀ। ਰਾਧਿਕਾ ਸਮਝ ਗਈ ਕਿ ਇਹ ਕੰਮ ਇਸ ਬੁੱਢੀ ਦਾ ਹੀ ਹੈ, ਉਸਨੇ ਹੀ ਕੁੜੀਆਂ ਨੂੰ ਇੱਥੋਂ ਭਜਾਇਆ ਹੈ। ਰਾਧਿਕਾ ਨੇ ਇੱਕ ਡੰਡਾ ਚੁੱਕਿਆ ਤੇ ਬੇਸ਼ਰਮੀ ਨਾਲ ਪਾਰਵਤੀ ਜੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪਾਰਵਤੀ ਜੀ ਆਪਣੇ ਆਪ ਨੂੰ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਲੱਗੀ। ਉਸ ਸਮੇਂ ਵਿਕਾਸ ਵੀ ਕਿਸੇ ਕੰਮ ਦੇ ਲਈ ਬਾਹਰ ਗਿਆ ਹੋਇਆ ਸੀ। ਅਚਾਨਕ ਉਹ ਵੀ ਘਰ ਆ ਗਿਆ। ਆਪਣੀ ਮਾਂ ਨੂੰ ਮਾਰ ਖਾਂਦੇ ਹੋਏ ਦੇਖ ਕੇ ਕਹਿਣ ਲੱਗਿਆ ਕਿ ਰਾਧਿਕਾ, ਉਹਨਾਂ ਕੁੜੀਆਂ ਨੂੰ ਭਜਾਉਣ ਵਿੱਚ ਮੈਂ ਹੀ ਮਾਂ ਦੀ ਮਦਦ ਕੀਤੀ ਸੀ। ਰਾਧਿਕਾ ਵਿਕਾਸ ਦੀ ਗੱਲ ਸੁਣ ਕੇ ਹੋਰ ਜ਼ਿਆਦਾ ਗੁੱਸੇ ਵਿੱਚ ਆ ਗਈ। ਇੱਕ ਜ਼ਖਮੀ ਸ਼ੇਰਨੀ ਤਰ੍ਹਾਂ ਵਿਕਾਸ ਤੇ ਭੜਕਣ ਲੱਗੀ। ਉਸਨੇ ਵਿਕਾਸ ਨੂੰ ਵੀ ਡੰਡੇ ਨਾਲ ਬਹੁਤ ਹੀ ਜ਼ਿਆਦਾ ਮਾਰਿਆ। ਵਿਕਾਸ ਬਿਲਕੁਲ ਅੱਧ ਮਰਿਆ ਹੋ ਗਿਆ ਤੇ ਉਹ ਗੁੱਸੇ ਵਿੱਚ ਬੋਲੀ ਕਿ ਤੁਸੀਂ ਦੋਵੇਂ ਮਾਂ ਬੇਟੇ ਮੂਰਖ ਹੀ ਹੋ ਅਤੇ ਹਮੇਸ਼ਾ ਮੂਰਖ ਹੀ ਰਹੋਗੇ।
ਐਸ਼ੋ ਆਰਾਮ ਵਾਲੀ ਜ਼ਿੰਦਗੀ ਕੀ ਹੁੰਦੀ ਹੈ, ਤੁਹਾਨੂੰ ਕਦੇ ਸਮਝ ਨਹੀਂ ਆਵੇਗਾ। ਤੁਹਾਨੂੰ ਪਤਾ ਵੀ ਹੈ ਕਿ ਮੈਂ ਉਹਨਾਂ ਕੁੜੀਆਂ ਨੂੰ ਸਪਲਾਈ ਕਰਨ ਦੇ ਲਈ ਪੂਰੇ 7 ਕਰੋੜ ਰੁਪਏ ਕਮਾਉਣ ਵਾਲੀ ਸੀ। ਮੈਂ ਕੁੜੀਆਂ ਨੂੰ ਸਪਲਾਈ ਕਰ ਦੇਣਾ ਸੀ ਤੇ ਮੈਨੂੰ 7 ਕਰੋੜ ਮਿਲ ਜਾਣਾ ਸੀ, ਪਰ ਤੁਹਾਡੇ ਕਾਰਨ ਮੈਂ ਸੜਕ 'ਤੇ ਆ ਗਈ। 2 ਦਿਨਾਂ ਦੇ ਅੰਦਰ ਜੇ ਮੈਂ ਕੁੜੀਆਂ ਦਾ ਇੰਤਜ਼ਾਮ ਨਹੀਂ ਕੀਤਾ ਤਾਂ ਜਿਨ੍ਹਾਂ ਨਾਲ ਮੈਂ ਵਾਅਦਾ ਕੀਤਾ ਸੀ ਉਹ ਮੈਨੂੰ ਜਿਉਂਦੀ ਨਹੀਂ ਛੱਡਣਗੇ। ਪਰ ਤੁਹਾਨੂੰ ਇਹ ਗੱਲ ਸਮਝ ਕਿੱਥੋਂ ਆਊਗੀ? ਇਹ ਕਹਿੰਦੇ ਹੋਏ ਰਾਧਿਕਾ ਆਪਣੇ ਕਮਰੇ ਵਿੱਚ ਚਲੀ ਗਈ। ਵਿਕਾਸ ਆਪਣੀ ਮਾਂ ਦੇ ਕੋਲ ਰੋਂਦਾ ਹੋਇਆ ਆਇਆ ਤੇ ਆਪਣੀ ਮਾਂ ਤੋਂ ਮਾਫ਼ੀ ਮੰਗਣ ਲੱਗਾ ਕਿ ਮਾਂ, ਮੈਨੂੰ ਮਾਫ਼ ਕਰ ਦਿਓ, ਤੁਸੀਂ ਬਿਲਕੁਲ ਸਹੀ ਕਹਿ ਰਹੇ ਸੀ। ਇਹ ਉਹੀ ਕੁੜੀ ਜੋ ਰਾਧਿਕਾ ਬਣ ਕੇ ਸਾਡੇ ਨਾਲ ਰਹਿ ਰਹੀ ਹੈ। ਕਾਸ਼ ਮਾਂ, ਮੈਂ ਉਸ ਦਿਨ ਤੁਹਾਡੀ ਗੱਲ ਮੰਨ ਲਈ ਹੁੰਦੀ ਤਾਂ ਅੱਜ ਸਾਨੂੰ ਇਹ ਦਿਨ ਨਾ ਦੇਖਣਾ ਪੈਂਦਾ। ਇਹ ਕਹਿ ਕੇ ਵਿਕਾਸ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪਿਆ। ਆਪਣੀ ਮਾਂ ਦੇ ਪੈਰਾਂ ਵਿੱਚ ਸਿਰ ਰੱਖ ਕੇ ਉੱਚੀ ਉੱਚੀ ਰੋ ਰਿਹਾ ਸੀ। ਪਾਰਵਤੀ ਜੀ ਨੇ ਆਪਣੇ ਬੇਟੇ ਨੂੰ ਗਲ ਨਾਲ ਲਾਇਆ ਤੇ ਕਹਿਣ ਲੱਗੀ, ਬੇਟਾ, ਜੋ ਹੋਇਆ ਉਹ ਹੁਣ ਬਦਲਿਆ ਨਹੀਂ ਜਾ ਸਕਦਾ, ਪਰ ਅਸੀਂ ਸਾਵਧਾਨ ਜ਼ਰੂਰ ਹੋ ਸਕਦੇ ਹਾਂ। ਆਪਣੀ ਮਾਂ ਦੀ ਗੱਲ ਵਿਕਾਸ ਨੂੰ ਸਮਝ ਆ ਗਈ ਸੀ। ਪਾਰਵਤੀ ਜੀ ਨੇ ਫਿਰ ਆਪਣੇ ਬੇਟੇ ਨੂੰ ਰਾਤੋਂ ਰਾਤ ਇੱਕ ਅਜਿਹੀ ਜਗ੍ਹਾ ਜਾਣ ਦੇ ਲਈ ਕਿਹਾ ਜਿੱਥੇ ਉਹ ਰਾਧਿਕਾ ਦੇ ਹੱਥ ਨਾ ਆ ਸਕੇ, ਨਹੀਂ ਤਾਂ ਪਤਾ ਨਹੀਂ ਉਹ ਕੀ ਕਰ ਦੇਵੇਗੀ। ਬੇਟੇ ਵਿਕਾਸ ਦੇ ਘਰੋਂ ਜਾਣ ਤੋਂ ਬਾਅਦ ਪਾਰਵਤੀ ਜੀ ਵੀ ਘਰ ਚੋਂ ਨਿਕਲ ਗਈ। ਆਪਣੀ ਕਿਸਮਤ ਦੇ ਸਹਾਰੇ ਆਪਣੇ ਘਰ ਨੂੰ ਛੱਡ ਕੇ ਉਦੋਂ ਤੋਂ ਲੈ ਕੇ ਅੱਜ ਤੱਕ ਪਾਰਵਤੀ ਜੀ ਆਪਣੇ ਬੇਟੇ ਦੀ ਉਡੀਕ ਕਰ ਰਹੀ ਹੈ। ਉਹਨਾਂ ਨੇ ਆਪਣੇ ਬੇਟੇ ਨੂੰ ਮਿਲਣ ਦਾ ਇੱਕ ਤਰੀਕਾ ਅਪਣਾਇਆ। ਉਹਨਾਂ ਨੇ ਆਪਣੇ ਬੇਟੇ ਵਾਲਾ ਕੰਮ ਹੀ ਸ਼ੁਰੂ ਕਰ ਦਿੱਤਾ, ਕਿਉਂਕਿ ਵਿਕਾਸ ਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਮਾਂ, ਮੈਂ ਪੌਪਕੌਰਨ ਬਣਾ ਕੇ ਵੇਚਣ ਲੱਗ ਜਾਵਾਂਗਾ ਤਾਂ ਜੋ ਮੇਰਾ ਗੁਜ਼ਾਰਾ ਹੋ ਸਕੇ। ਉਹ ਵੀ ਉਹੀ ਕੰਮ ਕਰੇਗੀ ਤੇ ਜੇ ਕਿਸਮਤ ਵਿੱਚ ਸਾਡੇ ਦੋਵਾਂ ਮਾਂ ਪੁੱਤਾਂ ਦਾ ਮਿਲਣਾ ਲਿਖਿਆ ਹੋਇਆ ਤਾਂ ਦੋਨੋਂ ਮਾਂ ਬੇਟੇ ਪੌਪਕੌਰਨ ਦਾ ਬਿਜ਼ਨਸ ਕਰਦੇ ਹੋਏ ਮਿਲ ਜਾਵਾਂਗੇ। ਪਰ ਅੱਗੇ ਕੀ ਹੋਵੇਗਾ, ਇਹ ਤਾਂ ਰੱਬ ਹੀ ਜਾਣਦਾ ਸੀ। ਇਸ ਸਮੇਂ ਪਾਰਵਤੀ ਜੀ ਦੇ ਸਾਹਮਣੇ ਦੇਵਰਾਜ ਜੀ ਨੇ ਆਵਾਜ਼ ਦਿੱਤੀ। ਪਾਰਵਤੀ ਜੀ ਦਾ ਧਿਆਨ ਭੰਗ ਹੋ ਗਿਆ ਤੇ ਉਸਨੇ ਆਪਣੀ ਹੱਡ ਬੀਤੀ ਦੇਵਰਾਜ ਜੀ ਨੂੰ ਦੱਸੀ ਤਾਂ ਸਾਰੀਆਂ ਗੱਲਾਂ ਸੁਣ ਕੇ ਦੇਵਰਾਜ ਜੀ ਨੂੰ ਬਹੁਤ ਰੋਣਾ ਆਇਆ। ਉਹਨਾਂ ਨੇ ਪਾਰਵਤੀ ਜੀ ਨੂੰ ਕਿਹਾ ਕਿ ਮੈਂ ਤੇਰੇ ਬੇਟੇ ਵਿਕਾਸ ਨੂੰ ਲੱਭਣ ਵਿੱਚ ਤੇਰੀ ਮਦਦ ਕਰਾਂਗਾ। ਉਹਨਾਂ ਨੇ ਪਾਰਵਤੀ ਜੀ ਨਾਲ ਵਾਅਦਾ ਕਰ ਲਿਆ ਕਿ ਅਸੀਂ ਵਿਕਾਸ ਨੂੰ ਜਿਵੇਂ ਕਿਵੇਂ ਕਰਕੇ ਜ਼ਰੂਰ ਲੱਭਾਂਗੇ, ਪਰ ਕਿਵੇਂ ਲੱਭਣਾ ਸੀ ਉਹ ਇਹ ਨਹੀਂ ਜਾਣਦੇ ਸੀ। ਕਦੇ-ਕਦੇ ਤਾਂ ਪਾਰਵਤੀ ਜੀ ਨੂੰ ਆਪਣੇ ਖਾਣ ਪੀਣ ਦਾ ਹੋਸ਼ ਵੀ ਨਹੀਂ ਰਹਿੰਦਾ ਸੀ। ਉਹਨਾਂ ਨੇ ਉਸ ਦਿਨ ਪਹਿਲੀ ਵਾਰ ਆਪਣੇ ਚੁੱਲ੍ਹੇ 'ਤੇ ਪੌਪਕੌਰਨ ਤੋਂ ਇਲਾਵਾ ਕੁਝ ਬਣਾਇਆ ਸੀ ਤਾਂ ਉਹ ਸੀ ਚਾਹ। ਉਹਨਾਂ ਨੇ ਦੇਵਰਾਜ ਜੀ ਦੇ ਲਈ ਚਾਹ ਬਣਾਈ। ਅੱਜ ਉਹਨਾਂ ਨੂੰ ਕੁਝ ਚੰਗਾ ਲੱਗ ਰਿਹਾ ਸੀ, ਕੁਝ ਨਵਾਂ ਲੱਗ ਰਿਹਾ ਸੀ। ਹੌਲੀ-ਹੌਲੀ ਪਾਰਵਤੀ ਜੀ ਦੇ ਜੀਵਨ ਵਿੱਚ ਕੁਝ ਚੰਗਾ ਮਹਿਸੂਸ ਹੋਣ ਲੱਗਿਆ। ਕਾਫੀ ਦਿਨਾਂ ਤੋਂ ਉਹਨਾਂ ਨੇ ਆਪਣੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਬੋਲਿਆ ਸੀ, ਪਰ ਅੱਜ ਤਾਂ ਪਾਰਵਤੀ ਜੀ ਨੇ ਆਪਣੇ ਮੂੰਹ ਨਾਲ ਸਾਰੀ ਹੱਡ ਬੀਤੀ ਦੇਵਰਾਜ ਜੀ ਨੂੰ ਸੁਣਾਈ ਸੀ।
ਪਾਰਵਤੀ ਜੀ ਖੁਦ ਹੀ ਬੋਲਦੀ ਤੇ ਖੁਦ ਹੀ ਚੁੱਪ ਹੋ ਜਾਂਦੀ ਸੀ। ਉਹਨਾਂ ਨੇ ਦੇਵਰਾਜ ਜੀ ਨੂੰ ਚਾਹ ਬਣਾ ਕੇ ਪਿਆਈ ਤੇ ਖਾਣੇ ਦੇ ਲਈ ਵੀ ਪੁੱਛਿਆ ਤਾਂ ਦੇਵਰਾਜ ਜੀ ਕਹਿਣ ਲੱਗੇ ਕਿ ਹਾਂ ਹਾਂ, ਕਿਉਂ ਨਹੀਂ, ਖਾਣਾ ਤਾਂ ਮੈਂ ਜ਼ਰੂਰ ਖਾਵਾਂਗਾ। ਪਾਰਵਤੀ ਜੀ ਨੇ ਦੇਵਰਾਜ ਜੀ ਦੇ ਲਈ ਬੜੇ ਪਿਆਰ ਨਾਲ ਖਾਣਾ ਬਣਾਇਆ। ਦੇਵਰਾਜ ਜੀ ਨੇ ਉਹਨਾਂ ਦੇ ਹੱਥਾਂ ਦਾ ਬਣਿਆ ਹੋਇਆ ਖਾਣਾ ਖਾਧਾ ਤਾਂ ਹੈਰਾਨ ਰਹਿ ਗਏ, ਕਿਉਂਕਿ ਬਹੁਤ ਹੀ ਸਵਾਦਿਸ਼ਟ ਖਾਣਾ ਸੀ। ਦੇਵਰਾਜ ਜੀ ਦੇ ਆਉਣ ਨਾਲ ਉਹਨਾਂ ਦੀ ਪਹਿਲੀ ਰਸੋਈ ਸਜੀ ਸੀ। ਦੇਵਰਾਜ ਜੀ ਨੂੰ ਲੱਗ ਰਿਹਾ ਸੀ ਕਿ ਚਲੋ ਘੱਟੋ ਘੱਟ ਮੇਰੇ ਆਉਣ ਨਾਲ ਪਾਰਵਤੀ ਜੀ ਦੇ ਚਿਹਰੇ 'ਤੇ ਥੋੜ੍ਹੀ ਖੁਸ਼ੀ ਤਾਂ ਆਈ ਅਤੇ ਕੁਝ ਅਲੱਗ ਤਰ੍ਹਾਂ ਦਾ ਭੋਜਨ ਖਾਣ ਨੂੰ ਮਿਲਿਆ। ਪਰ ਪਾਰਵਤੀ ਜੀ ਤਾਂ ਆਪਣੇ ਬੇਟੇ ਦੀ ਉਡੀਕ ਵਿੱਚ ਮੁੱਠੀ ਭਰ ਪੌਪਕੌਰਨ ਖਾ ਲੈਂਦੀ ਸੀ ਤੇ ਪਾਣੀ ਪੀ ਕੇ ਗੁਜ਼ਾਰਾ ਕਰ ਲੈਂਦੀ ਸੀ। ਜਦੋਂ ਦੋਹਾਂ ਨੇ ਖਾਣਾ ਖਾਧਾ ਤਾਂ ਪਾਰਵਤੀ ਜੀ ਨੂੰ ਯਾਦ ਆਇਆ ਕਿ ਦੇਵਰਾਜ ਜੀ ਦੇ ਸਾਹਮਣੇ ਤਾਂ ਉਹਨਾਂ ਨੇ ਆਪਣਾ ਦੁੱਖੜਾ ਸੁਣਾ ਦਿੱਤਾ, ਪਰ ਉਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ ਤੇ ਕੀ ਕਰਦੇ ਆ, ਇਹ ਤਾਂ ਮੈਂ ਪੁੱਛਿਆ ਹੀ ਨਹੀਂ। ਫਿਰ ਪਾਰਵਤੀ ਜੀ ਥੋੜ੍ਹੀ ਸ਼ਰਮਿੰਦਗੀ ਮਹਿਸੂਸ ਕਰਦੀ ਹੋਈ ਦੇਵਰਾਜ ਜੀ ਨੂੰ ਕਹਿਣ ਲੱਗੀ, ਮਾਫ਼ ਕਰਨਾ ਦੇਵਰਾਜ ਜੀ, ਮੈਂ ਤਾਂ ਆਪਣਾ ਦੁੱਖੜਾ ਤੁਹਾਨੂੰ ਸੁਣਾ ਦਿੱਤਾ, ਪਰ ਤੁਹਾਡੇ ਪਰਿਵਾਰ ਬਾਰੇ ਤਾਂ ਪੁੱਛਣਾ ਹੀ ਭੁੱਲ ਗਈ। ਤੁਸੀਂ ਵੀ ਦੱਸੋ, ਤੁਹਾਡਾ ਪਰਿਵਾਰ ਕਿੱਥੇ ਰਹਿੰਦਾ, ਤੁਸੀਂ ਕੀ ਕਰਦੇ ਹੋ? ਦੇਵਰਾਜ ਜੀ ਕਹਿਣ ਲੱਗੇ, ਪਾਰਵਤੀ, ਇਹ ਪੂਰੀ ਦੁਨੀਆ ਮੇਰਾ ਪਰਿਵਾਰ ਹੈ। ਤੂੰ ਤਾਂ ਜਾਣਦੀ ਹੈ, ਮੈਂ ਕਾਲਜ ਦੇ ਸਮੇਂ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਪਰ ਉਸਨੇ ਮੇਰੇ ਨਾਲ ਵਿਆਹ ਨਹੀਂ ਕਰਵਾਇਆ। ਮੇਰਾ ਪਿਆਰ ਅਧੂਰਾ ਹੀ ਰਹਿ ਗਿਆ। ਉਦੋਂ ਤੋਂ ਮੈਂ ਵਿਆਹ ਨਹੀਂ ਕਰਵਾਇਆ। ਦੇਖ, ਇਤਫਾਕ ਨਾਲ ਮੈਂ ਵੀ ਪੌਪਕੌਰਨ ਦਾ ਕੰਮ ਬਿਜ਼ਨਸ ਕਰਦਾ ਹਾਂ। ਦੇਵਰਾਜ ਜੀ ਦੀ ਗੱਲ ਸੁਣ ਕੇ ਪਾਰਵਤੀ ਜੀ ਕਹਿਣ ਲੱਗੀ, ਇਸ ਦਾ ਮਤਲਬ ਤੁਸੀਂ ਮੇਰੇ ਕਾਰਨ ਅਜੇ ਤੱਕ ਵਿਆਹ ਨਹੀਂ ਕਰਾਇਆ। ਇਹ ਕੀ ਪਾਗਲਪਨ ਹੈ ਦੇਵਰਾਜ ਜੀ, ਇਸ ਤਰ੍ਹਾਂ ਵੀ ਭਲਾ ਕੋਈ ਕਰਦਾ ਹੈ? ਜਦੋਂ ਤੁਸੀਂ ਮੇਰੇ ਬਾਰੇ ਇੰਨੀਆਂ ਉਲਟੀਆਂ ਸਿੱਧੀਆਂ ਗੱਲਾਂ ਸੁਣੀਆਂ ਤਾਂ ਹੁਣ ਤੱਕ ਤੁਹਾਡੇ ਮਨ ਵਿੱਚ ਮੇਰੇ ਬਾਰੇ ਨਫ਼ਰਤ ਨਹੀਂ ਹੋਈ, ਜੋ ਅੱਜ ਤੱਕ ਤੁਸੀਂ ਵਿਆਹ ਨਹੀਂ ਕਰਵਾਇਆ? ਇਹ ਚੰਗੀ ਗੱਲ ਨਹੀਂ, ਤੁਹਾਨੂੰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਸੀ। ਤੁਹਾਨੂੰ ਵਿਆਹ ਕਰਵਾ ਲੈਣਾ ਚਾਹੀਦਾ ਸੀ। ਤੁਹਾਡੇ ਬਾਰੇ ਸੁਣ ਕੇ ਮੈਨੂੰ ਆਪਣੇ ਆਪ 'ਤੇ ਸ਼ਰਮ ਆ ਰਹੀ ਹੈ। ਦੇਵਰਾਜ ਜੀ ਪਾਰਵਤੀ ਜੀ ਨੂੰ ਕਹਿਣ ਲੱਗੇ, ਪਾਰਵਤੀ ਜੀ, ਮੈਂ ਵਿਆਹ ਕਰਵਾਉਣ ਬਾਰੇ ਬਹੁਤ ਸੋਚਿਆ, ਬਹੁਤ ਕੋਸ਼ਿਸ਼ ਕੀਤੀ, ਪਰ ਤੇਰਾ ਪਿਆਰ ਮੇਰੇ ਦਿਲ ਤੇ ਦਿਮਾਗ ਵਿੱਚ ਘਰ ਕਰ ਬੈਠਾ ਸੀ, ਬਾਹਰ ਨਿਕਲਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਜੋ ਚੀਜ਼ ਮੈਂ ਤੇਰੇ ਬਾਰੇ ਮਹਿਸੂਸ ਕਰਦਾ ਹਾਂ, ਉਹ ਦੂਜੀ ਕੁੜੀ ਦੇ ਬਾਰੇ ਮਹਿਸੂਸ ਨਹੀਂ ਕਰਦਾ ਸੀ। ਇਸ ਲਈ ਕਿਸੇ ਨਾਲ ਵਿਆਹ ਨਹੀਂ ਕਰਵਾ ਸਕਿਆ। ਇਹੀ ਮੇਰੇ ਜੀਵਨ ਦੀ ਸੱਚਾਈ ਹੈ। ਦੇਵਰਾਜ ਜੀ ਪਾਰਵਤੀ ਜੀ ਨੂੰ ਕਹਿਣ ਲੱਗੇ, ਪਾਰਵਤੀ, ਮੈਂ ਖੁਦ ਵੀ ਇੰਨਾ ਵੱਡਾ ਬਿਜ਼ਨਸਮੈਨ ਹਾਂ, ਤੇਰੇ ਬੇਟੇ ਵਿਕਾਸ ਨੂੰ ਲੱਭਣ ਵਿੱਚ ਕੋਈ ਦਿੱਕਤ ਨਹੀਂ ਹੋਵੇਗੀ, ਉਹ ਸਾਨੂੰ ਜਲਦੀ ਮਿਲ ਜਾਵੇਗਾ। ਕੀ ਤੇਰੇ ਕੋਲ ਆਪਣੇ ਬੇਟੇ ਦੀ ਕੋਈ ਫੋਟੋ ਹੈ ਤਾਂ ਮੈਨੂੰ ਦਿਖਾ ਦੇ। ਪਾਰਵਤੀ ਜੀ ਨੇ ਕਿਹਾ, ਨਹੀਂ, ਮੇਰੇ ਕੋਲ ਮੇਰੇ ਬੇਟੇ ਦੀ ਫੋਟੋ ਨਹੀਂ ਹੈ। ਅਸੀਂ ਦੋਵੇਂ ਜਾਨ ਬਚਾ ਕੇ ਘਰ ਤੋਂ ਭੱਜੇ ਸੀ। ਦੂਜੀ ਚੀਜ਼ ਲੈਣ ਦੀ ਤਾਂ ਗੱਲ ਹੀ ਦੂਰ ਦੀ ਸੀ। ਮੇਰੇ ਬੇਟੇ ਦੇ ਸੱਜੇ ਹੱਥ ਦੀ ਹਥੇਲੀ ਵਿੱਚ ਇੱਕ ਵੱਡਾ ਨਿਸ਼ਾਨ ਬਣਿਆ ਹੋਇਆ ਹੈ।
ਜੋ ਕਾਲੇ ਰੰਗ ਦਾ ਹੈ। ਜੇ ਕਾਲੇ ਨਿਸ਼ਾਨ ਵਾਲਾ ਮੁੰਡਾ ਮਿਲ ਜਾਵੇ ਤਾਂ ਸਮਝ ਲਓ ਮੇਰਾ ਬੇਟਾ ਹੈ। ਦੇਵਰਾਜ ਜੀ ਨੇ ਪਾਰਵਤੀ ਜੀ ਦੇ ਲਈ ਦੂਜੀ ਜਗ੍ਹਾ ਤੇ ਰਹਿਣ ਦੀ ਗੱਲ ਕਹੀ ਤਾਂ ਪਾਰਵਤੀ ਜੀ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਜਦੋਂ ਤੱਕ ਉਹਨਾਂ ਦਾ ਬੇਟਾ ਨਹੀਂ ਮਿਲਦਾ, ਉਹ ਇਸੇ ਝੌਂਪੜੀ ਦੇ ਵਿੱਚ ਰਹੇਗੀ। ਦੇਵਰਾਜ ਜੀ ਦਾ ਹੁਣ ਇੱਕੋ ਮਕਸਦ ਸੀ ਕਿ ਪਾਰਵਤੀ ਜੀ ਦੇ ਬੇਟੇ ਨੂੰ ਲੱਭਣਾ। ਪਾਰਵਤੀ ਜੀ ਨੇ ਪੌਪਕੌਰਨ ਦੇ ਸਾਰੇ ਵੱਡੇ ਬਿਜ਼ਨਸਮੈਨ ਦੀ ਲਿਸਟ ਦੇਖੀ ਤਾਂ ਉਹਨਾਂ ਵਿੱਚੋਂ ਵਿਕਾਸ ਨਾਮ ਦਾ ਮੁੰਡਾ ਵੀ ਸੀ, ਪਰ ਉਹਦੇ ਹੱਥ ਤੇ ਕਾਲੇ ਰੰਗ ਦਾ ਨਿਸ਼ਾਨ ਨਹੀਂ ਸੀ, ਕਿਉਂਕਿ ਵਿਕਾਸ ਨੇ ਉਹ ਨਿਸ਼ਾਨ ਛੁਪਾ ਕੇ ਰੱਖਿਆ ਹੋਇਆ ਸੀ, ਕਿਉਂਕਿ ਰਾਧਿਕਾ ਨੇ ਵਿਕਾਸ ਨੂੰ ਲੱਭਣ ਦੇ ਲਈ ਉਹਦੀ ਹੀ ਇਹੀ ਪਹਿਚਾਣ ਦੱਸੀ ਸੀ। ਇਸ ਲਈ ਵਿਕਾਸ ਨੇ ਆਪਣਾ ਨਿਸ਼ਾਨ ਲੁਕੋ ਕੇ ਰੱਖਿਆ ਸੀ। ਇੱਕ ਦਿਨ ਵਿਕਾਸ ਉਦਾਸ ਮਨ ਨਾਲ ਮੰਦਰ ਦੀਆਂ ਪੌੜੀਆਂ ਤੇ ਬੈਠਾ ਸੀ। ਉਸ ਸਮੇਂ ਦੇਵਰਾਜ ਜੀ ਮੰਦਰ ਦੀ ਪਰਿਕਰਮਾ ਕਰਦੇ ਹੋਏ ਮੰਦਰ ਦੇ ਉੱਪਰਲੇ ਹਿੱਸੇ ਤੇ ਗਏ ਤੇ ਉਹਨਾਂ ਨੇ ਇਹ ਨਿਸ਼ਾਨ ਦੇਖ ਲਿਆ ਤੇ ਉਹ ਪਹਿਚਾਣ ਗਏ ਕਿ ਇਹ ਤਾਂ ਪਾਰਵਤੀ ਜੀ ਦਾ ਹੀ ਬੇਟਾ ਹੈ। ਉਹਨਾਂ ਨੇ ਉਸ ਨੂੰ ਉੱਪਰ ਬੁਲਾਇਆ ਤੇ ਸਾਰੀ ਘਟਨਾ ਬਾਰੇ ਦੱਸ ਦਿੱਤਾ। ਉਹਨਾਂ ਨੇ ਦੱਸਿਆ ਕਿ ਅੱਜ ਵੀ ਤੇਰੀ ਮਾਂ ਫਟੇ ਪੁਰਾਣੇ ਕੱਪੜਿਆਂ ਵਿੱਚ ਇੱਕ ਝੌਂਪੜੀ ਵਿੱਚ ਬੈਠੀ ਹੈ, ਪੌਪਕੌਰਨ ਵੇਚ ਕੇ ਆਪਣੇ ਬੇਟੇ ਦੀ ਉਡੀਕ ਕਰ ਰਹੀ ਹੈ। ਬੇਟਾ, ਤੂੰ ਜਦੋਂ ਤੱਕ ਉਸ ਨੂੰ ਮਿਲੇਗਾ ਨਹੀਂ, ਉਹ ਉਦੋਂ ਤੱਕ ਉੱਥੋਂ ਨਹੀਂ ਜਾਣ ਵਾਲੀ। ਆਪਣੀ ਮਾਂ ਦੇ ਬਾਰੇ ਸੁਣ ਕੇ ਵਿਕਾਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦੇਵਰਾਜ ਜੀ ਨੂੰ ਵਿਕਾਸ ਨੇ ਕਿਹਾ, ਅੰਕਲ ਜੀ, ਪਲੀਜ਼ ਮੈਨੂੰ ਮੇਰੀ ਮਾਂ ਕੋਲ ਜਲਦੀ ਲੈ ਚੱਲੋ। ਦੇਵਰਾਜ ਜੀ ਵਿਕਾਸ ਨੂੰ ਲੈ ਕੇ ਪਾਰਵਤੀ ਜੀ ਕੋਲ ਪਹੁੰਚੇ ਤਾਂ ਆਪਣੇ ਬੇਟੇ ਨੂੰ ਦੇਖ ਕੇ ਪਾਰਵਤੀ ਜੀ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖਦੀ ਹੈ ਤੇ ਫਿਰ ਉੱਪਰ ਰੱਬ ਵੱਲ ਦੇਖਣ ਲੱਗਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਵਿਕਾਸ ਨੇ ਜਿਵੇਂ ਹੀ ਕਿਹਾ ਕਿ ਮਾਂ, ਤਾਂ ਪਾਰਵਤੀ ਜੀ ਦੇ ਸਰੀਰ ਵਿੱਚ ਜਿਵੇਂ ਜਾਨ ਹੀ ਆ ਗਈ। ਉਹ ਖੁਸ਼ੀ ਨਾਲ ਪਾਗਲ ਹੋਈ ਜਾ ਰਹੀ ਸੀ। ਬੇਟੇ ਨੂੰ ਆਪਣੇ ਗਲ ਨਾਲ ਲਗਾਉਣ ਲਈ ਆਪਣੀਆਂ ਦੋਵੇਂ ਬਾਹਾਂ ਫੈਲਾ ਕੇ ਖੜ੍ਹ ਗਈ ਤਾਂ ਉਹਨਾਂ ਦਾ ਬੇਟਾ ਭੱਜ ਕੇ ਆਪਣੀ ਮਾਂ ਦੇ ਗਲ ਨਾਲ ਲੱਗ ਗਿਆ। ਪਾਰਵਤੀ ਜੀ ਨੇ ਆਪਣੇ ਬੇਟੇ ਦਾ ਮੱਥਾ ਚੁੰਮਿਆ ਤੇ ਆਪਣੇ ਬੇਟੇ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਦੋਨੋਂ ਮਾਂ ਪੁੱਤ ਨੂੰ ਇਸ ਤਰ੍ਹਾਂ ਮਿਲਦੇ ਦੇਖ ਕੇ ਦੇਵਰਾਜ ਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਦੇਵਰਾਜ ਜੀ ਨੇ ਵਿਕਾਸ ਅਤੇ ਪਾਰਵਤੀ ਜੀ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ। ਤਿੰਨੋਂ ਮਿਲ ਕੇ ਸੋਚਣ ਲੱਗੇ ਕਿ ਕਿਉਂ ਨਾ ਇੱਕੋ ਹੀ ਜਗ੍ਹਾ ਰਹਿਣ ਲੱਗ ਜਾਈਏ। ਤਿੰਨੇ ਹੀ ਇੱਕ ਦੂਜੇ ਬਿਨਾਂ ਕਿੰਨੇ ਅਧੂਰੇ ਸੀ। ਹੁਣ ਪਾਰਵਤੀ ਜੀ ਇੱਕ ਆਲੀਸ਼ਾਨ ਘਰ ਵਿੱਚ ਰਹਿੰਦੀ ਸੀ। ਦੇਵਰਾਜ ਜੀ ਤੇ ਵਿਕਾਸ ਨੇ ਮਿਲ ਕੇ ਇਸ ਬਿਜ਼ਨਸ ਨੂੰ ਅੱਗੇ ਵਧਾ ਦਿੱਤਾ। ਕਰੋੜਾਂ ਦਾ ਵਪਾਰ ਹੋਣ ਲੱਗ ਗਿਆ। ਇੱਕ ਦਿਨ ਪਾਰਵਤੀ ਜੀ ਆਪਣੇ ਬੇਟੇ ਦੇ ਨਾਲ ਬਾਜ਼ਾਰ ਜਾਣ ਦੇ ਲਈ ਨਿਕਲੀ ਤਾਂ ਦੇਖਿਆ ਕਿ ਉਹਨਾਂ ਦੀ ਨੂੰਹ ਰਾਧਿਕਾ ਭਿਖਾਰਨ ਦੀ ਹਾਲਤ ਵਿੱਚ ਮੰਦਰ ਦੇ ਬਾਹਰ ਬੈਠੀ ਸੀ, ਜਿੱਥੇ ਹੋਰ ਵੀ ਭਿਖਾਰੀ ਬੈਠੇ ਸੀ। ਉਸ ਦਾ ਇੱਕ ਹੱਥ ਕੱਟਿਆ ਹੋਇਆ ਸੀ ਤੇ ਉਸ ਉੱਤੇ ਮੱਖੀਆਂ ਭਿਣਕ ਰਹੀਆਂ ਸਨ।
ਤੇ ਉਸਨੇ ਆਪਣੇ ਹੱਥ ਨੂੰ ਦੁਪੱਟੇ ਨਾਲ ਢੱਕ ਕੇ ਰੱਖਿਆ ਹੋਇਆ ਸੀ। ਸਿਰ ਦੇ ਵਾਲ ਖਿਲਰੇ ਹੋਏ ਸੀ, ਦੇਖਣ ਵਿੱਚ ਪਹਿਚਾਣ ਵਿੱਚ ਨਹੀਂ ਆ ਰਹੀ ਸੀ। ਉਸ ਨੂੰ ਦੇਖ ਕੇ ਪਾਰਵਤੀ ਜੀ ਆਪਣੀ ਗੱਡੀ ਨੂੰ ਇੱਕ ਸਾਈਡ ਤੇ ਪਾਰਕ ਕਰਕੇ ਉਸ ਦੇ ਕੋਲ ਗਈ ਤੇ ਰਾਧਿਕਾ ਨੂੰ ਕਿਹਾ, ਬਹੂ, ਤੇਰੀ ਇਹ ਹਾਲਤ ਕਿਵੇਂ ਹੋ ਗਈ? ਰਾਧਿਕਾ ਆਪਣੀ ਸੱਸ ਨੂੰ ਦੇਖ ਕੇ ਉੱਚੀ ਉੱਚੀ ਰੋਣ ਲੱਗੀ ਤੇ ਉਸਨੇ ਦੱਸਿਆ ਕਿ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰ ਰਹੀ ਸੀ। ਰੋਜ਼ ਨਵੇਂ-ਨਵੇਂ ਲੋਕ ਮਿਲਣ ਆਉਂਦੇ, ਉਸ ਦਾ ਗਲਤ ਫਾਇਦਾ ਚੁੱਕਦੇ, ਪਰ ਮੈਂ ਉਹਨਾਂ ਨੂੰ ਸਮਝ ਨਾ ਸਕੀ। ਜਦੋਂ ਤੱਕ ਮੈਨੂੰ ਸਮਝ ਆਈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਰੋਜ਼-ਰੋਜ਼ ਉਸਦੇ ਘਰ 'ਚ ਪਾਰਟੀਆਂ ਹੁੰਦੀਆਂ, ਡਾਂਸਰਾਂ ਨੂੰ ਬੁਲਾਇਆ ਜਾਂਦਾ, ਸ਼ਰਾਬ ਵਗੈਰਾ ਪੀਤੀ ਜਾਂਦੀ, ਗੁੰਡੇ ਬਦਮਾਸ਼ ਉਸਦੇ ਘਰ ਵਿੱਚ ਆਉਂਦੇ ਜਾਂਦੇ ਤੇ ਉਹ ਵੀ ਉਹਨਾਂ ਨਾਲ ਮਿਲ ਕੇ ਨਸ਼ਾ ਕਰਨ ਲੱਗ ਪਈ। ਇੱਕ ਦਿਨ ਜ਼ਿਆਦਾ ਨਸ਼ੇ ਵਿੱਚ ਹੋਣ ਦੇ ਕਾਰਨ ਉਸਨੂੰ ਪਤਾ ਹੀ ਨਹੀਂ ਲੱਗਿਆ ਕਿ ਦਿਨ ਹੈ ਜਾਂ ਰਾਤ। ਉਸਦੇ ਸਾਥੀਆਂ ਨੇ ਪੂਰੀ ਪਲੈਨਿੰਗ ਦੇ ਨਾਲ ਉਸਨੂੰ ਬਹੁਤ ਜ਼ਿਆਦਾ ਨਸ਼ਾ ਕਰਵਾ ਦਿੱਤਾ ਤੇ ਉਸਦਾ ਐਕਸੀਡੈਂਟ ਕਰਵਾ ਦਿੱਤਾ। ਕਾਫੀ ਦੇਰ ਤੱਕ ਉਹ ਉੱਥੇ ਹੀ ਗੰਭੀਰ ਹਾਲਤ ਵਿੱਚ ਪਈ ਰਹੀ। ਫਿਰ ਧੋਖੇ ਨਾਲ ਉਹਨਾਂ ਨੇ ਉਸ ਤੋਂ ਘਰ ਵੀ ਨਾਮ ਕਰਵਾ ਲਿਆ। ਕਾਫੀ ਦੇਰ ਬਾਅਦ ਕਿਸੇ ਨੇ ਚੁੱਕ ਕੇ ਉਸ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ। ਕੁਝ ਦੇਰ ਇਲਾਜ ਚੱਲਣ ਤੋਂ ਬਾਅਦ ਉਸ ਨੂੰ ਡਿਸਚਾਰਜ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸਮਝ ਨਹੀਂ ਆ ਰਿਹਾ ਸੀ ਕਿ ਕਿੱਥੇ ਜਾਵਾਂ। ਜਦੋਂ ਘਰ ਵਾਪਸ ਆਈ ਤਾਂ ਦੇਖਿਆ ਕਿ ਉਸ ਘਰ 'ਤੇ ਉਹ ਕਬਜ਼ਾ ਕਰ ਚੁੱਕੇ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਘਰ ਮੇਰਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਹ ਘਰ ਖਰੀਦ ਲਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਜਿਨ੍ਹਾਂ ਨੂੰ ਮੈਂ ਆਪਣਾ ਸਮਝਿਆ, ਉਹਨਾਂ ਨੇ ਧੋਖਾਧੜੀ ਕਰਕੇ ਮੇਰਾ ਸਭ ਕੁਝ ਹੜੱਪ ਲਿਆ, ਮੇਰੀ ਇਹ ਹਾਲਤ ਕਰ ਦਿੱਤੀ। ਜੋ ਮੇਰੇ ਆਪਣੇ ਸੀ, ਮੈਂ ਉਹਨਾਂ ਨੂੰ ਪਰਾਇਆ ਸਮਝਿਆ ਤੇ ਜੋ ਪਰਾਏ ਸੀ, ਮੈਂ ਉਹਨਾਂ ਨੂੰ ਆਪਣਾ ਸਮਝ ਬੈਠੀ, ਜਿਸ ਦੀ ਅੱਜ ਮੈਨੂੰ ਸਜ਼ਾ ਭੁਗਤਣੀ ਪਈ। ਮਾਂ ਜੀ, ਪਲੀਜ਼ ਮੈਨੂੰ ਮਾਫ਼ ਕਰ ਦਿਓ। ਪਾਰਵਤੀ ਜੀ ਨੇ ਉਸ ਦੀ ਹਾਲਤ ਦੇਖ ਕੇ ਉਸ 'ਤੇ ਤਰਸ ਖਾ ਲਿਆ ਕਿ ਇਹ ਕੁੜੀ ਕਿਸੇ ਸਮੇਂ ਅਜਿਹੀ ਸੀ ਜੋ ਇੱਕ ਹੀਰੋਇਨ ਦੀ ਤਰ੍ਹਾਂ ਬਣ ਠਣ ਕੇ ਆਈ ਸੀ ਤੇ ਅੱਜ ਭਿਖਾਰਨ ਤੋਂ ਵੀ ਜ਼ਿਆਦਾ ਖਰਾਬ ਹਾਲਤ ਹੈ। ਪਾਰਵਤੀ ਜੀ ਨੇ ਉਸ ਦਾ ਇਲਾਜ ਵਧੀਆ ਹਸਪਤਾਲ ਵਿੱਚ ਕਰਵਾਇਆ, ਉਸ ਨੂੰ ਝਾੜੂ ਪੋਚੇ ਦਾ ਕੰਮ ਦਵਾ ਦਿੱਤਾ। ਰਾਧਿਕਾ ਮਨ ਹੀ ਮਨ ਵਿੱਚ ਪਛਤਾ ਰਹੀ ਸੀ ਤੇ ਕਹਿ ਰਹੀ ਸੀ ਕਿ ਹੁਣ ਮੈਂ ਕਦੇ ਵੀ ਅਜਿਹੀ ਗਲਤੀ ਨਹੀਂ ਕਰਾਂਗੀ। ਪਾਰਵਤੀ ਜੀ ਉਸ ਨੂੰ ਦੇਖ ਕੇ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇਨਸਾਨ ਜਿਹੋ ਜਿਹੇ ਕੰਮ ਕਰਦਾ ਹੈ, ਉਹੋ ਜਿਹਾ ਹੀ ਉਸ ਨੂੰ ਫਲ ਮਿਲਦਾ ਹੈ। ਪਾਰਵਤੀ ਜੀ ਨੇ ਉਸ ਨੂੰ ਮਾਫ਼ ਕਰ ਦਿੱਤਾ ਤੇ ਕਿਹਾ ਕਿ ਗਲਤੀ ਤਾਂ ਇਨਸਾਨ ਤੋਂ ਹੀ ਹੁੰਦੀ ਹੈ, ਪਰ ਵਿਕਾਸ ਨੇ ਅਜੇ ਤੱਕ ਉਸ ਨੂੰ ਮਾਫ਼ ਨਹੀਂ ਕੀਤਾ ਸੀ ਕਿਉਂਕਿ ਉਸ ਨੂੰ ਇੰਨਾ ਪਿਆਰ ਕਰਦਾ ਸੀ, ਪਰ ਉਸ ਨੇ ਉਸ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ। ਇਹ ਗੱਲ ਵਿਕਾਸ ਲਈ ਭੁੱਲਣਾ ਬਹੁਤ ਮੁਸ਼ਕਲ ਸੀ। ਹੌਲੀ-ਹੌਲੀ ਸਮਾਂ ਰਹਿੰਦੇ ਹੋਏ ਉਹ ਰਾਧਿਕਾ ਨੂੰ ਮਾਫ਼ ਕਰ ਦਿੰਦਾ ਹੈ ਕਿਉਂਕਿ ਉਹ ਦੇਖਦਾ ਹੈ ਕਿ ਰਾਧਿਕਾ ਬਿਲਕੁਲ ਬਦਲ ਚੁੱਕੀ ਹੈ। ਉਸ ਦੀ ਮਾਂ ਦਾ ਵੀ ਬਹੁਤ ਖਿਆਲ ਰੱਖਦੀ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ।
ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।